ਗੈਰ ਮਿਆਰੀ ਖਾਦ ਵੇਚਣ ਵਾਲਿਆਂ ਉੱਤੇ ਪੰਜਾਬ ਪੁਲਿਸ ਕਿਉਂ ਮਿਹਰਬਾਨ ਹੈ? ਇੱਥੋਂ ਤੱਕ ਕਿ ਸੂਬੇ ਦੇ ਖੇਤੀਬਾੜੀ ਮੰਤਰੀ gurmeet singh khuddian ਵੀ ਹੈਰਾਨ ਤੇ ਪਰੇਸ਼ਾਨ ਨੇ। ਹਾਰ ਕੇ gurmeet singh khuddian ਨੂੰ ਪੰਜਾਬ ਦੇ DGP gaurav yadav ਨੂੰ ਚਿੱਠੀ ਲਿਖਣੀ ਪਈ ਕਿ ਆਖਰ ਜਿਹੜੇ ਗੈਰ ਮਿਆਰੀ ਖਾਦ ਵੇਚਣ ਵਾਲੇ ਲੋਕਾਂ ਦੇ ਖਿਲਾਫ ਹੁਣ ਤੱਕ ਪੰਜਾਬ ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ। ਖਬਰ ਹੈ ਕਿ ਫਾਜ਼ਿਲਕਾ ਪੁਲਿਸ ਗੈਰ ਮਿਆਰੀ DAP ਖਾਦ ਵੇਚਣ ਵਾਲੇ ਡੀਲਰ ਖਿਲਾਫ ਕਾਰਵਾਈ ਕਰਨ ਤੋਂ ਇਨਕਾਰੀ ਕਰ ਰਹੀ ਹੈ। ਸੂਬੇ ਦੇ ਖੇਤੀਬਾੜੀ ਮੰਤਰੀ gurmeet singh khuddian ਨੇ DAP ਖਾਦ ਦੇ ਫੇਲ ਹੋਏ ਨਮੂਨਿਆਂ ਦੇ ਹਵਾਲੇ ਨਾਲ ਜ਼ਿਲ੍ਹਾ ਪੁਲਿਸ ਕਪਤਾਨ ਨੂੰ ਸੰਬੰਧਿਤ ਡੀਲਰ ਖਿਲਾਫ ਕਾਰਵਾਈ ਕਰਨ ਲਈ ਆਖਿਆ ਸੀ, ਪਰੰਤੂ ਫਾਜ਼ਿਲਕਾ ਪੁਲਿਸ ਨੇ ਖੇਤੀਬਾੜੀ ਮੰਤਰੀ ਦੇ ਹੁਕਮਾਂ ਦੀ ਕੋਈ ਪਰਵਾਹ ਨਹੀਂ ਕੀਤੀ। ਟਿੱਚ ਜਾਂਦਿਆਂ ਡੀਲਰ ਦੇ ਖਿਲਾਫ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ। ਦੱਸਣਯੋਗ ਹੈ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਝੁਰੜ ਖੇੜਾ ਦੇ ਕਿਸਾਨ ਮਨਪ੍ਰੀਤ ਸਿੰਘ ਅਤੇ ਸੁਖਵਿੰਦਰ ਸਿੰਘ ਵੱਲੋਂ ਗੈਰ ਮਿਆਰੀ DAP ਖਾਦ ਦੀ ਸ਼ਿਕਾਇਤ ਕੀਤੀ ਗਈ ਸੀ, ਜਿਸ ਦੀ ਪੜਤਾਲ ਦੌਰਾਨ ਪਤਾ ਲੱਗਿਆ ਕਿ ਜਿਸ ਆੜ੍ਹਤੀਏ ਤੋਂ ਕਿਸਾਨਾਂ ਨੇ ਖਾਦ ਖਰੀਦੀ ਸੀ, ਉਸ ਨੇ ਖਾਦ ਦਾ ਕੋਈ ਬਿੱਲ ਵੀ ਨਹੀਂ ਦਿੱਤਾ ਸੀ। ਫਾਜ਼ਿਲਕਾ ਦੇ ਫਰਟੀਲਾਈਜ਼ਰ ਇੰਸਪੈਕਟਰ ਨੇ ਕਿਸਾਨ ਕੋਲ ਮੌਜੂਦ DAP ਖਾਦ ਦੇ 65 ਬੈਗਾਂ ਚੋਂ 2 ਨਮੂਨੇ ਵੀ ਭਰੇ ਸਨ, ਜਿਨ੍ਹਾਂ ਨੂੰ ਜਾਂਚ ਲਈ ਖਾਦ ਪਰਖ ਪ੍ਰਯੋਗਸ਼ਾਲਾ ਫਰੀਦਕੋਟ ਭੇਜਿਆ ਗਿਆ ਸੀ। ਪ੍ਰਯੋਗਸ਼ਾਲਾ ਵੱਲੋਂ 5 ਜੂਨ ਨੂੰ ਦਿੱਤੀ ਰਿਪੋਰਟ 'ਚ ਦੋਵੇਂ ਨਮੂਨੇ ਫੇਲ ਪਾਏ ਗਏ ਸਨ। ਉਧਰ ਫਾਜ਼ਿਲਕਾ ਦੇ ਮੁੱਖ ਖੇਤੀਬਾੜੀ ਅਫਸਰ ਨੇ ਵਿਭਾਗ ਦੇ ਡਾਇਰੈਕਟਰ ਨੂੰ ਇੱਕ ਪੱਤਰ ਭੇਜ ਕੇ ਦੱਸਿਆ ਕਿ ਗੈਰ ਮਿਆਰੀ ਖਾਦ ਦੀ ਸ਼ਿਕਾਇਤ ਦਰਜ ਕਰਾਉਣ ਲਈ ਉਹਨਾਂ ਨੇ ਥਾਣਾ ਬਹਾਵਵਾਲਾ ਫਾਜ਼ਿਲਕਾ ਦੇ ਮੁੱਖ ਥਾਣਾ ਅਫਸਰ ਨਾਲ ਤਾਲਮੇਲ ਵੀ ਕੀਤਾ ਸੀ, ਪਰੰਤੂ ਥਾਣਾ ਅਫਸਰ ਨੇ ਸ਼ਿਕਾਇਤ ਦਰਜ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਉਸਨੇ ਕਿਹਾ ਕਿ ਉਹ ਸ਼ਿਕਾਇਤ SSP Fazilka ਤੋਂ ਮਾਰਕ ਹੋਣ ਤੋਂ ਬਾਅਦ ਹੀ ਕੁਝ ਕਰ ਸਕਦੇ ਨੇ। ਮੁੱਖ ਖੇਤੀਬਾੜੀ ਅਫਸਰ ਨੇ ਪੱਤਰ ਵਿੱਚ ਲਿਖਿਆ ਕਿ ਉਸਨੇ 31 ਮਈ ਨੂੰ ਖੇਤੀ ਮੰਤਰੀ ਨੂੰ ਮਿਲ ਕੇ ਇਸ ਸੰਬੰਧੀ ਜਾਣੂ ਕਰਵਾਇਆ ਸੀ। ਉਦੋਂ ਮਹਿਕਮੇ ਦੇ ਖੇਤੀਬਾੜੀ ਮੰਤਰੀ ਨੇ SSP Fazilka ਨੂੰ ਸ਼ਿਕਾਇਤ ਉੱਤੇ ਕਾਰਵਾਈ ਕਰਨ ਲਈ ਫੋਨ ਤੇ ਵੀ ਹੁਕਮ ਦਿੱਤੇ ਸਨ। ਮੁੱਖ ਖੇਤੀਬਾੜੀ ਅਫਸਰ ਨੇ ਇਸ ਸ਼ਿਕਾਇਤ ਬਾਬਤ 2 ਜੂਨ ਨੂੰ SSP Fazilka ਨੂੰ ਵੀ ਮਿਲੇ ਸਨ ਅਤੇ ਲਿਖਤੀ ਸ਼ਿਕਾਇਤ ਵੀ ਦਿੱਤੀ ਸੀ, ਜਿਹਦੇ ਨਾਲ ਖਾਦ ਪਰਖ ਪ੍ਰਯੋਗਸ਼ਾਲਾ ਦੀ ਰਿਪੋਰਟ ਵੀ ਲਗਾਈ ਗਈ ਸੀ। ਫਾਜ਼ਿਲਕਾ ਪੁਲਿਸ ਇਸ ਦੇ ਬਾਵਜੂਦ ਟਸ ਤੋਂ ਮਸ ਨਹੀਂ ਹੋਈ। ਮੁੱਖ ਖੇਤੀਬਾੜੀ ਅਫਸਰ ਨੇ 9 ਜੂਨ ਨੂੰ SSP ਨੂੰ ਮੁੜ ਪੱਤਰ ਲਿਖ ਕੇ ਗੈਰ ਮਿਆਰੀ ਖਾਦ ਵੇਚਣ ਵਾਲਿਆਂ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਸੀ। ਖੇਤੀਬਾੜੀ ਅਧਿਕਾਰੀ ਦੱਸਦੇ ਨੇ ਕਿ ਜਦੋਂ ਪੁਲਿਸ ਨੇ ਮੁੜ ਚੁੱਪ ਵੱਟ ਲਈ ਤਾਂ ਫਿਰ ਉਹਨਾਂ ਨੇ ਸਾਰਾ ਮਾਮਲਾ ਮੁੜ ਪੰਜਾਬ ਦੇ ਖੇਤੀਬਾੜੀ ਮੰਤਰੀ gurmeet singh khuddian ਦੇ ਧਿਆਨ ਵਿੱਚ ਲਿਆਂਦਾ।
ਇਸ ਤੋਂ ਬਾਅਦ ਖੇਤੀਬਾੜੀ ਮੰਤਰੀ gurmeet singh khuddian ਨੇ ਪੰਜਾਬ ਦੇ DGP gaurav yadav ਨੂੰ ਪੱਤਰ ਲਿਖ ਕੇ ਫਾਜ਼ਿਲਕਾ ਪੁਲਿਸ ਦੀ ਕਾਰਜਸ਼ੈਲੀ ਤੋਂ ਜਾਣੂ ਕਰਵਾਇਆ। ਖੇਤੀਬਾੜੀ ਮੰਤਰੀ ਨੇ ਪੱਤਰ ਵਿੱਚ ਲਿਖਿਆ ਕਿ ਉਹਨਾਂ ਦੇ ਕਹਿਣ ਦੇ ਬਾਵਜੂਦ ਸੰਬੰਧਿਤ ਦੋਸ਼ੀਆਂ ਤੇ ਕੋਈ ਕਾਰਵਾਈ ਫਾਜ਼ਿਲਕਾ ਪੁਲਿਸ ਨੇ ਨਹੀਂ ਕੀਤੀ। ਖੇਤੀ ਮੰਤਰੀ ਨੇ ਮੰਗ ਕੀਤੀ ਹੈ ਡੀਜੀਪੀ ਕੋਲੋਂ ਕਿ ਗੈਰ ਮਿਆਰੀ ਖਾਦ ਵੇਚਣ ਵਾਲੀ ਕੰਪਨੀ ਦੇ ਖਿਲਾਫ ਤੁਰੰਤ ਕੇਸ ਦਰਜ ਕੀਤਾ ਜਾਵੇ ਅਤੇ ਜਿਨ੍ਹਾਂ ਪੁਲਿਸ ਅਧਿਕਾਰੀਆਂ ਵੱਲੋਂ ਜਾਣਬੁੱਝ ਕੇ ਕਾਰਵਾਈ ਵਿੱਚ ਢਿੱਲ ਵਰਤੀ ਗਈ ਆ, ਉਹਨਾਂ ਖਿਲਾਫ ਅਨੁਸ਼ਾਸਨੀ ਕਾਰਵਾਈ ਵੀ ਕੀਤੀ ਜਾਵੇ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਉਹਨਾਂ ਦੀ ਪ੍ਰਕਾਸ਼ਿਤ ਖਬਰ ਦੇ ਵਿੱਚ ਜਿਹੜੀ ਚਿੱਠੀ ਦਾ ਜ਼ਿਕਰ ਹੋਇਆ ਕਿ ਪੰਜਾਬ ਦੇ ਖੇਤੀਬਾੜੀ ਮੰਤਰੀ gurmeet singh khuddian ਨੇ ਹੁਣ ਪੰਜਾਬ ਦੇ ਡੀਜੀਪੀ ਨੂੰ ਜਿਹੜੀ ਆ ਚਿੱਠੀ ਲਿਖੀ ਆ ਕਿ ਉਸ ਕੰਪਨੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ, SSP Fazilka ਨੂੰ ਹੁਕਮ ਦਿੱਤੇ ਜਾਣ ਔਰ ਜਿਹੜੇ ਪੁਲਿਸ ਅਫਸਰਾਂ ਨੇ ਆਨਾਕਾਨੀ ਕੀਤੀ ਆ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਏ। ਹਾਲਾਂਕਿ ਬੀਤੇ ਦਿਨ ਤੁਹਾਨੂੰ ਯਾਦ ਹੋਏਗਾ ਕਿ ਇੱਕ ਨੌਜਵਾਨ ਲੜਕੇ ਕੋਲ ਮੋਬਾਈਲ ਦੇ ਵਿੱਚ ਅਜਿਹੀ ਅਸ਼ਲੀਲ ਜਿਹੜੀ ਆ ਵੀਡੀਓ ਦੇ ਮਸਲੇ ਦੇ ਵਿੱਚ ਪੈਸੇ ਮੰਗੇ ਗਏ ਸੀ ਫਾਜ਼ਿਲਕਾ ਪੁਲਿਸ ਨੇ। ਉਸ ਸਮੇਂ SHO ਦੇ ਖਿਲਾਫ ਕਾਰਵਾਈ ਜਿਹੜੀ ਆ ਮੌਕੇ ਤੇ ਨਹੀਂ ਕੀਤੀ ਗਈ। ਫਿਰ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਹੋਣਾ ਨੇ ਫਾਜ਼ਿਲਕਾ ਦਾ ਮਸਲਾ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਉਠਾਇਆ ਕਿ ਸਾਡੀ ਸਰਕਾਰ ਕਰਪਸ਼ਨ ਦੇ ਮਸਲਿਆਂ ਦੇ ਵਿੱਚ, ਨਸ਼ਿਆਂ ਦੇ ਮਸਲੇ ਵਿੱਚ ਜ਼ੀਰੋ ਟੋਲਰੈਂਸ ਆ, ਮਤਲਬ ਜ਼ੀਰੋ ਨੀਤੀ ਹੈ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਉਹਨਾਂ ਨੇ ਉਦੋਂ ਐਲਾਨ ਕੀਤਾ ਸੀ ਕਿ ਸੰਬੰਧਿਤ ਥਾਣੇ ਦੇ SHO ਸਮੇਤ ਹੋਰਾਂ ਲੋਕਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ SSP Fazilka Varinder Singh Brar ਨੂੰ ਮੁਅੱਤਲ ਕੀਤਾ ਗਿਆ ਸੀ। ਹਾਲਾਂਕਿ ਵਰਿੰਦਰ ਸਿੰਘ ਬਰਾੜ ਨੂੰ ਜਿਹੜੀ ਪੀੜਤ ਧਿਰ ਆ ਉਹਨਾਂ ਵੱਲੋਂ ਕੋਈ ਫਰਿਆਦ ਵੀ ਨਹੀਂ ਕੀਤੀ ਗਈ, ਇਸ ਦੇ ਬਾਵਜੂਦ ਜਿਹੜੇ SSP Varinder Singh Brar ਨੂੰ ਮੁਅੱਤਲ ਕੀਤਾ ਗਿਆ ਸੀ। ਚਰਚਾ ਕਿ ਉਹਨਾਂ ਨੂੰ ਬਹਾਲ ਕੀਤਾ ਜਾ ਸਕਦਾ, ਸਰਕਾਰ ਜਲਦ ਯੂ ਟਰਨ ਲੈ ਸਕਦੀ, ਲੇਕਿਨ ਸਵਾਲ ਹੁਣ ਇਹ ਆ ਕਿ ਜਿਹੜੇ ਗੈਰ ਮਿਆਰੀ ਖਾਦ ਵੇਚਣ ਵਾਲੇ ਲੋਕ, ਜਿਹੜੀ ਕੰਪਨੀਆਂ, ਉਹਦੇ ਖਿਲਾਫ ਫਾਜ਼ਿਲਕਾ ਪੁਲਿਸ ਨੇ ਕਿਉਂ ਨਹੀਂ ਕਾਰਵਾਈ ਕੀਤੀ? ਜਦ ਪੰਜਾਬ ਦੇ ਖੇਤੀਬਾੜੀ ਮੰਤਰੀ ਜਿਹੜੇ ਉਹਨਾਂ ਨੇ ਫਾਜ਼ਿਲਕਾ ਪੁਲਿਸ ਦੇ ਮੁਖੀ ਨੂੰ ਵੀ ਟੈਲੀਫੋਨ ਤੇ ਵੀ ਗੱਲ ਕੀਤੀ ਹੈ, ਚਿੱਠੀ ਵੀ ਭੇਜੀ ਮਹਿਕਮੇ ਨੇ, ਇਸ ਦੇ ਬਾਵਜੂਦ ਜਿਹੜਾ ਵਾ ਕੋਈ ਕਾਰਵਾਈ ਨਹੀਂ ਹੋਈ। ਤੇ ਹੁਣ ਜਿਹੜਾ ਵਾ ਪੰਜਾਬ ਦੇ DGP ਨੂੰ ਚਿੱਠੀ ਲਿਖੀ ਗਈ ਹੈ ਕਿ ਹੁਣ ਉਸ SHO ਨੂੰ ਜਾਂ ਉਸ SSP ਦੇ ਖਿਲਾਫ ਹੀ ਕੋਈ ਅਨੁਸ਼ਾਸਨੀ ਕਾਰਵਾਈ ਹੋਏਗੀ, ਜਿਵੇਂ ਵਰਿੰਦਰ ਸਿੰਘ ਬਰਾੜ ਜਾਂ ਬਾਕੀ ਅਫਸਰਾਂ ਦੇ ਖਿਲਾਫ ਕਾਰਵਾਈ ਹੁੰਦੀ ਹੈ। ਹੁਣ ਸਵਾਲ ਆ ਕਿ ਉਸ ਕੰਪਨੀ ਦੇ ਖਿਲਾਫ ਹੁਣ ਤੱਕ ਕੇਸ ਕਿਉਂ ਨਹੀਂ ਰਜਿਸਟਰ ਕੀਤਾ ਗਿਆ, ਬੰਦੇ ਕਿਉਂ ਨਹੀਂ ਗ੍ਰਿਫਤਾਰ ਕੀਤੇ ਗਏ, SHO ਦੀ ਕੀ ਮਜਬੂਰੀ ਆ ਜਾਂ ਫਾਜ਼ਿਲਕਾ ਪੁਲਿਸ ਦੀ ਕੀ ਮਜਬੂਰੀ ਆ ਕਿ ਇੱਕ ਗੈਰ ਮਿਆਰੀ ਖਾਦ ਵੇਚਣ ਵਾਲਿਆਂ ਦੇ ਖਿਲਾਫ ਕਿਉਂ ਕਾਰਵਾਈ ਨਹੀਂ ਕੀਤੀ ਗਈ? ਆਖਰ ਫਾਜ਼ਿਲਕਾ ਪੁਲਿਸ ਗੈਰ ਮਿਆਰੀ ਖਾਦ ਵੇਚਣ ਵਾਲਿਆਂ ਦੇ ਉੱਪਰ ਮਿਹਰਬਾਨ ਕਿਉਂ ਆ? ਔਰ ਸਭ ਤੋਂ ਵੱਡੀ ਗੱਲ, ਇੱਕ ਸੂਬੇ ਦਾ ਕੈਬਨਿਟ ਮੰਤਰੀ ਚਿੱਠੀਆਂ ਲਿਖ ਰਿਹਾ ਹੋਵੇ, ਮਹਿਕਮਾ ਟੈਲੀਫੋਨ ਤੇ ਕਾਰਵਾਈ ਕਰਨ ਵਾਸਤੇ ਗੱਲ ਵੀ ਆਖੀ ਹੋਵੇ ਤੇ ਇਸ ਦੇ ਬਾਵਜੂਦ ਕਾਰਵਾਈ ਨਹੀਂ ਹੋਈ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।